Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। BJP Punjab ਦੇ ਵੱਲੋਂ ਅੱਜ ਰਾਜਪੁਰਾ ਵਿਖੇ ਫਤਿਹ ਰੈਲੀ, ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਜਾ ਰਹੀ ਹੈ। BJP ਦੇ ਤਮਾਮ ਵੱਡੇ ਆਗੂ ਇਸ ਰੈਲੀ ਦੇ ਵਿੱਚ ਸ਼ਾਮਲ ਨੇ। ਰਵਨੀਤ ਸਿੰਘ ਬਿੱਟੂ ਵੱਲੋਂ ਖਾਸ ਤੌਰ ਤੇ ਇੱਥੇ ਮੌਜੂਦ ਵਰਕਰਾਂ ਤੇ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਬਿੱਟੂ ਨੇ Punjab ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਜੇਕਰ BJP ਨੂੰ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਉਂਦੇ ਨੇ ਤਾਂ Punjab ਦੇ ਲੋਕ ਘਾਟੇ ਦੇ ਵਿੱਚ ਨਹੀਂ ਰਹਿਣਗੇ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਮੈਨੂੰ ਹਾਰਨ ਦੇ ਬਾਵਜੂਦ ਨਰਿੰਦਰ ਮੋਦੀ ਨੇ ਮੰਤਰੀ ਬਣਾਇਆ, ਕੇਂਦਰੀ ਕੈਬਨਿਟ ਦੇ ਵਿੱਚ ਮੈਨੂੰ ਵਜ਼ੀਰ ਦਾ ਅਹੁਦਾ ਦਿੱਤਾ ਹੈ। ਇਸੇ ਤਰ੍ਹਾਂ ਜੇਕਰ Punjab ਵਾਸੀ BJP ਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ ਤਾਂ Punjab ਵਾਸੀਆਂ ਦਾ ਵੀ ਫਾਇਦਾ ਹੀ ਹੋਵੇਗਾ। ਇਸ ਦੇ ਨਾਲ ਨਾਲ ਰਵਨੀਤ ਸਿੰਘ ਬਿੱਟੂ ਨੇ ਬਾਦਲ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਤਿੰਨ ਕਿਸਾਨ ਖੇਤੀ ਬਿੱਲਾਂ ਨੂੰ ਲੈ ਕੇ ਬਾਦਲ ਪਰਿਵਾਰ ਨੇ ਨਰਿੰਦਰ ਮੋਦੀ ਅਤੇ ਕੇਂਦਰ ਦੀ ਸਰਕਾਰ ਨੂੰ ਗਲਤ ਜਾਣਕਾਰੀ ਦਿੱਤੀ, ਇਸੇ ਕਰਕੇ ਨਰਿੰਦਰ ਮੋਦੀ ਦੇ ਵੱਲੋਂ ਇਹ ਬਿੱਲ ਹੈ ਜਿਹੜੇ ਲਿਆਂਦੇ ਗਏ ਸਨ। ਪਰ ਜਦੋਂ ਨਰਿੰਦਰ ਮੋਦੀ ਨੂੰ ਅਸਲ ਗੱਲ ਦਾ ਪਤਾ ਲੱਗਿਆ ਹੈ ਕਿ ਬਾਦਲਾਂ ਨੇ ਉਹਨਾਂ ਦੇ ਨਾਲ ਝੂਠ ਬੋਲਿਆ ਹੈ, Punjab ਦੇ ਕਿਸਾਨ ਇਹਨਾਂ ਬਿੱਲਾਂ ਦੇ ਨਾਲ ਸਹਿਮਤ ਨਹੀਂ ਨੇ, ਇਹਨਾਂ ਦੇ ਵਿਰੋਧ ਦੇ ਵਿੱਚ ਨੇ, ਤਾਂ ਤੁਰੰਤ ਨਰਿੰਦਰ ਮੋਦੀ ਨੇ ਇਹ ਬਿੱਲ ਵਾਪਸ ਲੈ ਲਏ ਸਨ।
ਪਰ ਮੈਨੂੰ ਯਾਦ ਆ, ਜਦੋਂ ਇੱਕ ਗੱਲ ਮੈਂ ਜ਼ਰੂਰ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ? ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ। ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ, ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ Punjab ਵਾਲਿਓ, ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੈਂ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ। ਅੱਜ ਅਸੀਂ ਕਿਸਾਨ ਮੰਡੀ 'ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ। ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ BJP ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ BJP ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੀਆਂ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ BJP ਵੱਲ ਚੱਲ ਰਿਹਾ। ਮੈਂ ਇੱਕ ਗੱਲ ਕਹਿਣਾ, ਮੈਂ ਤਾਂ ਕਾਂਗਰਸ ਸੀ, ਮੈਂ ਕਾਂਗਰਸ ਛੱਡ ਕੇ BJP ਚ ਆਇਆ, ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕ ਸੀ, ਹਾਰ ਗਿਆ। ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ BJP ਨਰਿੰਦਰ ਮੋਦੀ ਬਣਾ ਸਕਦਾ। ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ, ਆਪਣੀ ਕੈਬਨਿਟ 'ਚ ਬਿਠਾਇਆ, ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ? ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ, ਜੇ ਤੁਸੀਂ ਵੀ BJP ਨੂੰ ਵੋਟ Punjab ਵਾਲਿਓ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ, ਕਰਜ਼ੇ 'ਚ ਨਹੀਂ ਰਹੋਗੇ, ਫਾਇਦੇ 'ਚ ਰਹੋਗੇ। ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਤੁਹਾਨੂੰ। ਮੈਨੂੰ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪੱਟਦੇ ਆ।